ਪਿੰਡ ਮੌੜ ਨਾਭਾ ਤੋਂ ਈਸਰ ਸਿੰਘ ਵਾਲਾ ਆਉਣ ਜਾਣ ਵਾਲੇ ਰਾਹਗੀਰ ਪਿਛਲੇ ਛੇ ਮਹੀਨਿਆਂ ਤੋਂ ਹੋ ਰਹੇ ਨੇ ਤੰਗ ਪਰੇਸ਼ਾਨ।
ਸਾਡੀ ਸਰਕਾਰ ਮੂਹਰੇ ਅਪੀਲ ਬੇਨਤੀ ਆ ਵੀ ਛੇਤੀ ਤੋਂ ਛੇਤੀ ਪੁਲ ਬਣਨਾ ਚਾਹੀਦਾ ਜੀ। ਅਸੀਂ ਬਹੁਤ ਔਖੇ ਹੁੰਨੇ ਆ, ਚੱਕ ਕੇ ਰੇੜੀਆਂ ਲੰਘਾਉਂਦੇ ਆ, ਪੱਠੇ ਚੱਕ ਚੱਕ ਲੰਘਾਉਂਦੇ ਆ। ਵੀ ਇਹ ਕਰੋੜਾਂ ਕਰੋੜਾਂ ਦੀਆਂ ਵੋਟਾਂ ਲੈ ਕੇ ਆਪ ਤਾਂ ਕੁਰਸੀਆਂ ਤੇ ਬੈਠੇ ਆ, ਅਸੀਂ ਆ ਧੱਕੇ ਖਾਈ ਜਾਂਦੇ ਆ, ਸਾਡੀ ਕੋਈ ਨਹੀਂ ਸੁਣਦਾ।
ਕਿੰਨਾ ਟਾਈਮ ਹੋ ਗਿਆ ਮਾਤਾ ਜੀ ਪੁਲ ਟੁੱਟੇ ਨੂੰ?
ਹੁਣ ਤਾਂ ਚਾਰ ਪੰਜ ਮਹੀਨੇ ਹੋ ਗਏ ਜੀ ਪੁਲ ਟੁੱਟੇ ਨੂੰ। ਔਖੇ ਸੌਖੇ ਲੰਘਾ ਲੈਂਦੇ ਸੀ, ਹੁਣ ਜ਼ਿਆਦਾ ਟੁੱਟ ਗਿਆ ਜੀ। ਇਹ ਛੇਤੀ ਤੋਂ ਛੇਤੀ ਤਿਆਰ ਹੋਣਾ ਚਾਹੀਦਾ ਪੁਲ।
ਖੇਤਾਂ ਨੂੰ ਜਾਣ ਵਾਲੇ ਕਿਸਾਨ ਮਜ਼ਦੂਰਾਂ ਨੂੰ ਕਰਨਾ ਪੈਂਦਾ ਮੁਸ਼ਕਲਾਂ ਦਾ ਸਾਹਮਣਾ। ਮਜਬੂਰ ਹੋਏ ਲੋਕਾਂ ਨੇ ਅੱਜ ਮੌਜੂਦਾ ਸਰਕਾਰ ਖਿਲਾਫ ਕੀਤੀ ਜ਼ੋਰਦਾਰ ਨਾਅਰੇਬਾਜ਼ੀ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਦਿੱਤਾ ਮੰਗ ਪੱਤਰ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਪਿੰਡ ਮੌੜ ਨਾਭਾ ਤੋਂ ਈਸਰ ਸਿੰਘ ਵਾਲਾ ਜਾਣ ਵਾਲੀ ਸੜਕ ਤੇ ਪਿਛਲੇ ਛੇ ਮਹੀਨਿਆਂ ਤੋਂ ਪੁਲ ਦੇ ਟੁੱਟ ਜਾਣ ਕਾਰਨ ਸੜਕ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਆ ਰਹੀਆਂ ਦਰਪੇਸ਼ ਸਮੱਸਿਆਵਾਂ ਨੂੰ ਲੈ ਕੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਜਗਤਾਰ ਸਿੰਘ ਤਾਰੀ ਦੀ ਅਗਵਾਈ ਵਿੱਚ ਅੱਜ ਮੌਜੂਦਾ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਮਾਰਕੀਟ ਕਮੇਟੀ ਤਪਾ ਦੇ ਚੇਅਰਮੈਨ ਅਤੇ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਨੂੰ ਨਵੇਂ ਸਿਰਿਓਂ ਪੁਲ ਬਣਾਉਣ ਲਈ ਮੰਗ ਪੱਤਰ ਦਿੱਤਾ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਇਸ ਪੁਲ ਦੇ ਟੁੱਟ ਜਾਣ ਕਾਰਨ ਅਸੀਂ ਛੇ ਮਹੀਨਿਆਂ ਤੋਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ ਰਹੇ ਹਾਂ। ਅਸੀਂ ਜਦੋਂ ਵੀ ਸੰਬੰਧਿਤ ਅਧਿਕਾਰੀਆਂ ਨੂੰ ਮਿਲੇ ਹਾਂ, ਉਹਨਾਂ ਸਾਡੇ ਮਸਲੇ ਦਾ ਹੱਲ ਕਰਨ ਦੀ ਜਗ੍ਹਾ ਟਾਲ ਮਟੋਲ ਕਰਦੇ ਆ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਸਰਕਾਰ ਵੱਲੋਂ ਇਹ ਪੁਲ ਜਲਦੀ ਬਣਾ ਕੇ ਸਾਡੀ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਬਹੁਤ ਵੱਡਾ ਐਕਸ਼ਨ ਲਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਅਸੀਂ ਚਾਹੁੰਦੇ ਹਾਂ ਜੀ ਇਹ ਪੁਲ ਬਣਨਾ ਚਾਹੀਦਾ, ਛੇਤੀ ਤੋਂ ਛੇਤੀ ਪੁਲ ਬਣਨਾ ਚਾਹੀਦਾ ਜੀ। ਉੱਧਰ ਸਾਨੂੰ ਤਿੰਨ ਚਾਰ ਕਿਲੋਮੀਟਰ ਪੈ ਜਾਂਦੀ ਹੈ ਜੀ।
ਕੀ ਨਾਮ ਹੈ?
ਮਲਕੀਤ ਕੌਰ ਜੀ।
ਹਾਂ ਮਾਤਾ ਜੀ, ਤੁਸੀਂ ਇਹ ਪੁਲ ਦੇ ਉੱਤੋਂ ਦੀ ਜਿਹੜੇ ਬੜੀ ਮਤਲਬ ਕਿ ਇੰਨੀ ਮੁਸ਼ਕਲ ਦੇ ਨਾਲ ਲੰਘਾਇਆ ਹਨਾ, ਪਹਿਲਾਂ ਤੁਸੀਂ ਇਹ ਤਾਂ ਪੱਠੇ ਇੱਥੇ ਆ ਕੇ ਲਾਏ ਨੇ।
ਹਾਂਜੀ।
ਤੇ ਫਿਰ ਪੁਲ ਪ- ਟਪਾਇਆ ਜਿਹੜਾ ਅ, ਚੱਕ ਕੇ ਖਾਲੀ ਕਰਕੇ।
ਕੀ ਕਰੀਏ ਜੀ, ਸਰਦਾ ਨਹੀਂ ਹੈਗਾ। ਉਧਰ ਦੀ ਆਉਣ ਦੀ ਹਿੰਮਤ ਨਹੀਂ ਜੀ, ਔਖੇ ਹੋ ਕੇ ਬਹੁਤ ਲੰਘ ਕੇ ਜਾਂਦੇ ਹਾਂ। ਹੁਣ ਇਹ ਮੁੱਲ ਲਏ ਨੇ ਪੱਠੇ ਜੀ, ਕੀ ਕਰੀਏ, ਗਰੀਬ ਬੰਦੇ ਆਂਗੇ। ਉਧਰ ਦੀ ਹੁਣ ਰੇਹੜੀ ਤੁਰਦੀ ਨਹੀਂ ਹੈਗੀ, ਰੇਤਾ ਵਾਲਾ ਹਾਰ ਕੇ ਸਿੱਟ ਕੇ ਇੱਧਰ ਲਾ ਕੇ ਫਿਰ ਐਵੇਂ ਜਿਵੇਂ ਪਹਿਲਾਂ ਲੰਘਾਈ, ਐਵੇਂ ਜਿਵੇਂ ਹੁਣ ਲੰਘਾਈ ਆ। ਮਿਹਨਤ ਨਹੀਂ ਜੀ, ਰੇਹੜੀ ਆਹ ਹੋ ਜੇ ਜੇ ਬਣ ਜੇ।
ਕਦੋਂ ਕੁ ਦਾ- ਕਦੋਂ ਕੁ ਦਾ- ਇਹ ਕਦੋਂ ਕੁ ਦਾ
ਸਾਨੂੰ ਤਾਂ ਹੋ ਗਏ ਜੀ ਮਹੀਨਾ, ਮਹੀਨੇ ਵਾਂਗੂ ਹੋ ਗਿਆ ਜੀ ਸਾਨੂੰ ਲੰਘਦਿਆਂ ਨੂੰ।
ਅੱਛਾ।
ਪਹਿਲਾਂ ਤਾਂ ਸੀ ਮਾੜਾ ਮੋਟਾ ਰਾਹ, ਫਿਰ ਟੁੱਟ ਗਿਆ ਜੀ ਜਮੀ।
ਹੂੰ।
ਉਹ ਤਾਂ ਤਿੰਨ ਚਾਰ ਮਹੀਨੇ ਹੋ ਗਏ, ਚਾਰ ਜੀ।
ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਜੀ ਪੁਲ ਬਣ ਜੇ, ਲਾਂਘਾ ਹੋ ਜੇ ਸਾਡਾ ਗਰੀਬਾਂ ਦਾ, ਸਾਨੂੰ ਔਖਾ ਹੈਗਾ ਜੀ। ਮਸ਼ੀਨਰੀ ਵਾਲਾ ਬੰਦਾ ਤਾਂ ਉਧਰ ਦੀ ਵੀ ਆ ਜਾਂਦਾ, ਸਾਨੂੰ ਬਾਹਲਾ ਔਖਾ ਹੈਗਾ ਜੀ।
ਤੇ ਪਿੰਡ ਕਿੰਨੀ ਵਾਟ ਪੈ ਜਾਂਦਾ?
ਪਿੰਡ ਤਾਂ ਬਹੁਤ ਵਾਟ ਹੈ ਜੀ, ਇੱਥੋਂ ਦੋ ਤਿੰਨ ਕਿਲੋਮੀਟਰ ਹੋਊਗਾ। ਇੱਧਰ ਦੇਖ ਲੈ, ਦਸ ਕਿੱਲੇ ਆ, ਦਸ ਕਿੱਲੇ ਤਾਂ ਐਂ ਨੂੰ ਆਉਂਦੇ ਆ, ਦਸ ਕਿੱਲੇ ਪਰਾਂ ਨੂੰ ਜਾਂਦੇ ਆ ਰੇਹੜੀ ਕੱਚੇ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ ਜੀ।
ਹਾਂਜੀ ਗੁਰਜੰਟ ਸਿੰਘ ਜੀ, ਅੱਜ ਤੁਸੀਂ ਇੱਥੇ ਅਹ, ਜਿਹੜਾ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕਾਰਨ ਹੈ, ਕੀ ਮੰਗਾਂ ਨੇ ਜੀ?
ਮੰਗਾ ਤਾਂ ਜੀ ਸਾਡਾ ਜਿਹੜਾ ਇਹ ਆਪਾਂ ਜਿੱਥੇ ਖੜੇ ਆ ਜੀ, ਇੱਥੇ ਸਾਡਾ ਈਸਰ ਸਿੰਘ ਵਾਲਾ ਰੋਡ ਮੌੜਾਂ ਨੂੰ ਜਾਂਦਾ ਜੀ। ਇਹ ਸੜਕ ਦਾ ਇੱਥੇ ਪੁਲ ਬਣਿਆ ਹੋਇਆ ਜੀ, ਆ ਸੂਆ ਲੰਘ ਰਿਹਾ ਜਿਹੜੇ ਆਪਾਂ ਖੜੇ ਆ ਪੁਲ ਦੇ ਕੋਲੇ। ਇਹ ਜਿਹੜਾ ਪੁਲ ਹੈ ਜੀ ਸਾਡਾ, ਤਕਰੀਬਨ ਇਹਨੂੰ ਲਗਭਗ ਸਾਲ ਦੇ ਕਰੀਬਨ ਇਹਨੂੰ ਟੁੱਟੇ ਨੂੰ ਹੋ ਗਿਆ ਜੀ। ਤੇ ਅਸੀਂ ਜਿਹੜਾ ਪੀ ਡਬਲਯੂ ਡੀ ਵਾਲਾ ਮਹਿਕਮਾ ਜੀ, ਉਹਨਾਂ ਕੋਲੇ ਵੀ ਜਾ ਚੁੱਕੇ ਆ, ਮਾਰਕੀਟ ਕਮੇਟੀ ਆ ਜਿਹੜਾ, ਉਹਨਾਂ ਕੋਲੇ ਵੀ ਜਾ ਚੁੱਕੇ ਆ, ਤੇ ਕੋਈ ਸਾਡੀ ਮਤਲਬ ਅੱਜ ਤੱਕ ਕਿਸੇ ਨੇ ਕੋਈ ਸਾਡੀ ਬਾਤ ਨਹੀਂ ਪੁੱਛੀ, ਕੋਈ ਸੁਣਵਾਈ ਨਹੀਂ ਹੋਈ। ਉਹ ਕਹਿ ਦਿੰਦੇ ਆ ਸਾਨੂੰ ਨਹੀਂ ਪਤਾ, ਉਹ ਕਹਿੰਦੇ ਆ ਸਾਨੂੰ ਨਹੀਂ ਪਤਾ। ਸਰਕਾਰਾਂ ਨੂੰ ਵੀ ਮਤਲਬ ਇਹ ਅਸੀਂ ਕਈ ਵਾਰੀ ਇਹ ਦੱਸਣ ਦੀ ਕੋਸ਼ਿਸ਼ ਕਰੀ ਆ, ਪਰ ਇਹ ਅੱਜ ਤੱਕ ਇਹਦਾ ਕੋਈ ਵੀ ਕਿਸੇ ਨੇ ਬਾਤ ਨਹੀਂ ਪੁੱਛੀ। ਤੇ ਪਤਾ ਨਹੀਂ ਇਹ ਸਰਕਾਰਾਂ ਕਿੱਥੇ ਹੁਣ ਸੁੱਤੀਆਂ ਪਈਆਂ ਨੇ। ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਹੁੰਦੇ ਆ ਵੀ ਅਸੀਂ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦੇਵਾਂਗੇ, ਤੇ ਆ ਮਾਮੂਲੀ ਸਰਕਾਰ ਨੂੰ ਦੇ ਮੂਹਰੇ ਤਾਂ ਇਹ ਕੋਈ ਗੱਲ ਕੁਝ ਵੀ ਨਹੀਂ ਹੈਗਾ। ਜਿਹੜਾ ਪੁਲ ਆ ਇਹ ਇਹ ਸੱਠ ਸੱਤਰ ਹਜ਼ਾਰ ਦਾ ਸਾਰਾ ਪ੍ਰੋਜੈਕਟ ਹੈ, ਤੇ ਇਹ ਵੀ ਨਹੀਂ ਐਡਾ ਕੁ ਵਾਅਦਾ ਵੀ ਨਹੀਂ ਮਤਲਬ ਪੂਰਾ ਕਰ ਸਕਦੇ, ਤਾਂ ਫਿਰ ਉਹ ਵੱਡੇ ਵਾਅਦੇ ਤਾਂ ਜਿਹੜੀ ਦੂਰ ਦੀ ਗੱਲ ਹੈਗੀ। ਇਸ ਕਰਕੇ ਅਸੀਂ ਇੱਥੇ ਮਤਲਬ ਕਈ ਦਿਨਾਂ ਤੋਂ ਲੈ ਕੇ ਇਹ ਜਿਹੜਾ ਸੀਗਾ ਮਤਲਬ ਸਾਡਾ ਵੀ ਇਹ ਆਪਾਂ ਕੁਛ ਨਾ ਕੁਛ ਇਹਦੇ ਬਾਰੇ ਕਰੀਏ, ਵੀ ਕੋਈ ਕਿਸੇ ਤਾਈਂ ਅਪਰੋਚ ਕਰੀਏ ਜਾਂ ਕੋਈ, ਪਰ ਸੁਣਵਾਈ ਹੈ ਨਹੀਂ ਗੀ। ਬਹੁਤ ਇਹ ਜਿਹੜੀਆਂ ਸਰਕਾਰਾਂ ਨੇ ਇਹ ਗੂੜ੍ਹੀ ਨੀਂਦ ਆ ਜਿਹੜੇ ਸੌਂ ਜਾਂਦੇ ਆ ਵੋਟਾਂ ਲੈ ਕੇ, ਤੇ ਫਿਰ ਪੰਜ ਸਾਲ ਇਹ ਮੁੜ ਕੇ ਬਾਤ ਨਹੀਂ ਪੁੱਛਦੇ ਕਿਸੇ ਦੀ।
ਇਹ ਟੁੱਟੇ ਪੁਲ ਨੂੰ ਬਣਵਾਉਣ ਵਾਸਤੇ ਸੰਬੰਧਿਤ ਅਧਿਕਾਰੀਆਂ ਨੂੰ ਕਿਹੜੇ ਕਿਹੜੇ ਨੂੰ ਮਿਲੇ?
ਅਸੀਂ ਪੀ ਡਬਲਯੂ ਡੀ ਵਾਲਾ ਜਿਹੜਾ ਮਹਿਕਮਾ ਜੀ, ਉਹਨਾਂ ਕੋਲੇ ਗਏ ਸੀ, ਤੇ ਜਿਹੜਾ ਮਾਰਕੀਟ ਕਮੇਟੀ ਦਾ ਮਤਲਬ ਇਹ ਸਾਡਾ ਤਪਾ ਹੈਗਾ ਜੀ ਇਹਨੂੰ ਲੱਗਦਾ, ਤੇ ਉੱਥੇ ਉਹਨਾਂ ਕੋਲੇ ਗਏ ਸੀਗੇ।
ਉਹਨਾਂ ਵੱਲੋਂ ਕੀ ਦੱਸਿਆ ਗਿਆ?
ਉਹ ਕਹਿੰਦੇ ਜੀ ਸਾਡੇ ਤਾਂ ਰਿਕਾਰਡ ਦੇ ਵਿੱਚ ਤੁਹਾਡਾ ਪੁਲ ਹੀ ਨਹੀਂ ਹੈਗਾ।
ਇਹ ਕਹਿ ਕੇ ਸਾਨੂੰ ਉਹਨਾਂ ਨੇ ਜਵਾਬ ਦਿੱਤਾ। ਫਿਰ ਅੱਗੇ ਅਸੀਂ ਕੀ ਬੋਲ ਗਏ, ਜਦੋਂ ਪੁਲ ਹੁਣ ਪਤਾ ਨਹੀਂ ਕੌਣ ਆ ਕੇ ਪਾਕਿਸਤਾਨ ਵਾਲੇ ਬਣਾ ਗਏ, ਪਤਾ ਨਹੀਂ ਕੌਣ ਬਣਾ ਗਿਆ ਇਹ ਪੁਲ, ਕਿਵੇਂ ਇਹ ਕਿੱਥੋਂ ਆ ਗਿਆ, ਕਿੱਥੋਂ ਨਾ ਆ ਗਿਆ। ਆਹ ਸੜਕ ਬਣਾਈ ਆ, ਇੱਥੋਂ ਦੀ ਦਸ ਪਿੰਡ ਟੱਪਦੇ ਆ ਜੀ, ਘੱਟੋ ਘੱਟ ਦਸ ਪਿੰਡਾਂ ਦਾ ਇਹ ਇਹ ਹੈਗਾ ਮਤਲਬ ਦਿਨ ਰਾਤ ਇਹ ਸੜਕ ਚੱਲਦੀ ਆ, ਦਿਨ ਰਾਤ।
ਬਾਜਾ ਰੋਡ ਤੇ ਜਾਂਦੀ।
ਹਾਂਜੀ, ਇਹ ਬਾਜਾਖਾਨਾ ਸਹਿਣੇ ਹੁੰਦੀ, ਉਧਰ ਬਾਜਾਖਾਨਾ ਰੋਡ ਤੇ ਇਹਦਾ ਜਿਹੜਾ ਸੰਪਰਕ ਹੈ, ਇੱਧਰ ਤਪਾ ਇੱਧਰ ਬ- ਬਾ- ਨਿਕਲ ਜਾਂਦੀ ਆ ਜੀ। ਇਹ ਸਾਡਾ ਜਿਹੜਾ ਰੋਡ ਆ, ਇੱਥੋਂ ਦੀ ਬਹੁਤ ਜਿਹੜੀ ਆਵਾਜਾਈ ਵੀ ਆ ਉਹ ਬਹੁਤ ਜ਼ਿਆਦਾ, ਦਿਨ ਰਾਤ ਸੜਕ ਚੱਲਦੀ ਆ, ਕਦੋਂ ਵੀ ਇਹ ਸੜਕ ਵਿਹਲੀ ਨਹੀਂ ਹੁੰਦੀ। ਤੇ ਪਰ ਆਹ ਪੁਲ ਦਾ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਹੈ, ਪੁਲ ਸਾਰਾ ਟੁੱਟ ਕੇ ਵਿੱਚ ਡਿੱਗ ਕੇ ਖਤਮ ਹੋ ਚੁੱਕਿਆ ਜੀ ਇਹ।
ਪਿੰਡ ਵਾਲਾ ਤਿੰਨ ਕਿਲੋਮੀਟਰ ਬਣਨਾ ਪੈਂਦਾ।
ਹਾਂਜੀ, ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕਹਿੰਦੇ ਆ ਜੀ ਅਸੀਂ, ਜਿਹੜਾ ਸਾਡਾ ਪੁਲ ਹੈ ਜੀ ਇਹ ਛੇਤੀ ਤੋਂ ਛੇਤੀ ਜਿਹੜਾ ਪੁਲ ਹੈ ਸਾਡਾ ਇਹ ਬਣਨਾ ਚਾਹੀਦਾਗਾ, ਇਸ ਕਰਕੇ ਮਤਲਬ ਵੀ ਕੋਈ ਵੱਡਾ ਹਾਦਸਾ ਵਾਪਰਨ ਤੋਂ ਜਿਹੜੀ ਇਹ ਬਚਾਅ ਹੋ ਸਕੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਸੰਬੰਧਿਤ ਅਧਿਕਾਰੀ ਤਾਂ ਕਹਿੰਦੇ ਵੀ ਸਾਡੇ ਤਾਂ ਨਕਸ਼ੇ 'ਚ ਹੀ ਨਹੀਂਗਾ, ਸੋ ਅਗਲਾ ਕਦਮ ਤੁਹਾਡਾ ਕੀ ਹੋਵੇਗਾ ਜੀ?
ਅਗਲਾ ਕਦਮ ਤਾਂ ਸਾਡੇ ਕੋਲੇ ਤਾਂ ਜੀ ਫਿਰ ਤੁਹਾਨੂੰ ਪਤਾ ਹੀ ਹੈ, ਜਿਵੇਂ ਦਿੱਲੀ ਮੋਰਚਾ ਲਾਉਂਦੇ ਹੁੰਦੇ, ਫਿਰ ਅਸੀਂ ਤਾਂ ਐ ਮੋਰਚੇ ਲਾਵਾਂਗੇ, ਹੋਰ ਤਾਂ ਸਾਡੇ ਕੋਲੇ ਕੋਈ ਹਥਿਆਰ ਨਹੀਂਗਾ। ਅਸੀਂ ਕਿਉਂ ਦਾਵਾ ਝਗੜਾ, ਅਸੀਂ ਕਿੱਥੇ ਕ- ਕੋਰਟਾਂ 'ਚ ਅਸੀਂ ਕਿੱਥੇ ਤੁਰੇ ਫਿਰਾਂਗੇ, ਸਾਡੇ ਕੋਲੇ ਤਾਂ ਉਹੀ ਵੱਡਾ ਹਥਿਆਰ ਹੈ। ਫਿਰ ਅਸੀਂ ਤਾਂ ਪਤਾ ਨਹੀਂ ਅਸੀਂ ਕੀ ਕੀ, ਜਿੱਦਾਂ ਸਾਡਾ ਕੋਈ ਬਣ ਗਿਆ ਜੀ, ਫਿਰ ਮੂਡ ਬਣ ਗਿਆ ਵੀ ਕੀ ਕੀ ਜਾਮ ਕਰਾਂਗੇ, ਫਿਰ ਇਹਨਾਂ ਦੀਆਂ ਚੀਕਾਂ ਪਵਾਵਾਂਗੇ, ਹੋਰ ਤਾਂ ਸਾਡੇ ਕੋਲੇ ਕੋਈ ਇਲਾਜ ਨਹੀਂਗਾ।
ਚੱਲ ਵੀ ਅਵਤਾਰ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਸੈਣਾ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਸੋ ਅੱਜ ਜੀ ਜਿਹੜਾ ਈਸਰ ਅ, ਸਿੰਘ ਵਾਲਾ ਜਿਹੜਾ ਅ, ਪੁਲ ਟੁੱਟਿਆ ਗਾ ਰੋਡ ਨੂੰ ਜਾਣ ਵਾਲਾ, ਪਿੰਡ ਨੂੰ ਜਾਣ ਵਾਲਾ ਜੀ, ਉਹਦੇ ਬਾਬਤ ਇਕੱਤਰ ਹੋਏ ਹੋ, ਅ, ਕੀ ਮੰਗ ਕਰਦੇ ਹੋ?
ਬਾਈ ਜੀ, ਇਹਦਾ ਅਸੀਂ ਈਸਰ ਸਿੰਘ ਤੋਂ ਇਹ ਜਿਹੜੀ ਜ- ਮੌੜ ਨਾਭੇ ਦੇ ਈਸਰ ਸਿੰਘ ਨੂੰ ਸੜਕ ਜਾ ਰਹੀ ਆ, ਇਹਦੇ ਤੇ ਪੁਲ ਟੁੱਟੇ ਨੂੰ ਕਾਫੀ ਟਾਈਮ ਹੋ ਗਿਆ। ਇਹ ਇਹ ਪਹਿਲਾਂ ਪੰਚਾਇਤ ਵਾਲੇ ਵੀ ਜਾ ਕੇ ਆਏ ਸਾਰਿਆਂ ਕੋਲੇ, ਮਹਿਕਮਿਆਂ ਕੋਲੇ, ਉਹਨਾਂ ਨੇ ਵੀ ਨਹੀਂ ਕੋਈ ਸੁਣਵਾਈ ਕਰੀ। ਜੇ ਕਿਸੇ ਕੋਲੇ ਜਾਂਦੇ ਉਹ ਪੀ ਡਬਲਯੂ ਦੇ ਮਾਰਕੀਟ ਕਮੇਟੀ ਕਹਿ ਦਿੰਦੇ ਆ ਜਾਂ ਮਾਰਕੀਟ ਕਮੇਟੀ ਦੇ ਅੰਡਰ ਕਹਿ ਦਿੰਦੇ ਆ। ਇਹ ਅੱਜ ਵੀ ਅਸੀਂ ਜਾ ਕੇ ਆਏ ਆ, ਇੱਕ ਤਾਂ ਉਹਨੂੰ ਚੇਅਰਮੈਨ ਸਾਹਿਬ ਨੂੰ ਮਾਰਕੀਟ ਕਮੇਟੀ ਦੇ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਜਾ ਕੇ। ਇੱਕ ਲਾਭ ਸਿੰਘ ਉੱਗੋ ਕੇ ਆਪ ਸਾਨੂੰ ਮਿਲੇ ਨਹੀਂ, ਉਹਦੇ ਪੀਓ ਨੂੰ ਮੰਗ ਪੱਤਰ ਦਿੱਤਾ ਗਾ ਵੀ ਸਾਡਾ ਜਲਦੀ ਜਿਹੜਾ ਇਹ ਰਸਤਾ ਹੈਗਾ ਇਹਨੂੰ ਬਣਾਇਆ ਜਾਵੇ, ਕਿਉਂਕਿ ਕਾਫੀ ਟਾਈਮ ਤੋਂ ਪੁਲ ਟੁੱਟਿਆ ਪਿਆ। ਜਿਹੜੇ ਆਉਣ ਜਾਣ ਵਾਸਤੇ ਬਾਈਨਾਂ ਆਉਂਦੀਆਂ ਸਕੂਲਾਂ ਵਾਲੀਆਂ ਸਾਡੀਆਂ, ਉਹ ਚਾਰ ਚਾਰ ਕਿਲੋਮੀਟਰ ਸਾਈਡਾਂ ਤੋਂ ਹੋ ਕੇ ਆਉਂਦੀਆਂ, ਕਿਉਂਕਿ ਬੱਚੇ ਬਈ ਭੁੱਖੇ ਤੇ ਹੁੰਦੇ ਆ ਸਭ ਦੇ, ਹਰੇਕ ਨੂੰ ਦਿੱਕਤ ਆਉਂਦੀ ਆ। ਜੇ ਰੇਹ ਕੂੜਾ ਅਸੀਂ ਲੈ ਕੇ ਆਉਣਾ ਤਾਂ ਪੁਲ ਦੇ ਵਿੱਚ ਖੜ੍ਹ ਕੇ ਇੱਕ ਬੰਦੇ ਨੂੰ ਟਪਾਉਣਾ ਪੈਂਦਾ ਦੂਜੇ ਪਾਸੇ ਵੀ ਤੂੰ ਸਾਡਾ ਸਮਾਨ ਫੜ ਲਾ। ਆ ਤੁਸੀਂ ਦੇਖਿਆ ਹੀ ਆ ਕਿੰਨੇ ਇੱਥੇ ਸਾਡੀਆਂ ਮਾਤਾ ਜੀ ਪਹਿਲਾਂ ਲੰਘੀਆਂ ਨੇ, ਇਹ ਵੀ ਤਿੰਨ ਕਿਲੋਮੀਟਰ ਪਰੇ ਦੀ ਬਗਲ ਕੇ ਆਉਂਦੇ ਨੇ, ਤਾਂ ਸਾਨੂੰ ਇਹਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਅੱਜ ਜਿਹੜਾ ਸਾਨੂੰ ਇਹਨਾਂ ਨੇ ਲਾਭ ਸਿੰਘ ਦੇ ਪੀਓ ਨੇ ਉੱਥੇ ਮਿਲੇ ਆ ਅਸੀਂ ਉਹਨਾਂ ਨੂੰ, ਆਪ ਉਹ ਮਿਲੇ ਨਹੀਂ, ਉਹਨਾਂ ਨੇ ਜੇਈ ਸਾਹਿਬ ਦੀ ਡਿਊਟੀ ਲਾਈ ਆ ਵੀ ਦੋ ਘੰਟੇ ਤੁਹਾਡੇ ਕੋਲ ਜੇਈ ਸਾਹਿਬ ਆ ਰਹੇ ਨੇ, ਵੀ ਉਹਦਾ ਐਸਟੀਮੇਟ ਲਵਾ ਲਓ, ਵੀ ਜੇ ਤਾਂ ਸਾਡੇ ਕੋਟੇ ਦੇ ਵਿੱਚ ਫੰਡ ਪਿਆ ਹੋਇਆ ਤਾਂ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਇਹ ਕੰਪਲੀਟ ਕਰ ਦਿਆਂਗੇ, ਵੀ ਨਹੀਂ ਅਸੀਂ ਬਾਈ ਹੈਂਡ ਉੱਥੋਂ ਫੰਡ ਮੰਗਾ ਕੇ ਵੀ ਤੁਹਾਡਾ ਛੇਤੀ ਤੋਂ ਛੇਤੀ ਕੰਮ ਮੁਕੰਮਲ ਕਰਾਂਗੇ। ਕਿਉਂਕਿ ਬਾਈ ਜੀ ਜਿੰਨਾ ਚਿਰ ਇਹ ਲਿਖਤੀ ਰੂਪ ਆਪਾਂ ਨਹੀਂ ਦਿੰਦੇ ਉਨਾ ਚਿਰ ਕੋਈ ਹੱਲ ਨਹੀਂ ਹੁੰਦਾ। ਪਹਿਲਾਂ ਪੰਚਾਇਤ ਵੀ ਇੱਥੋਂ ਗਈ ਆ, ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਲਿਖਤੀ ਰੂਪ 'ਚ ਨਹੀਂ ਦਿੱਤਾ ਇਹ। ਤੁਹਾਨੂੰ ਵੀ ਪਤਾ, ਤੁਸੀਂ ਪੱਤਰਕਾਰ ਹੋ, ਜਿੰਨਾ ਚਿਰ ਇਹ ਲਿਖਤੀ ਰੂਪ 'ਚ ਨਹੀਂ ਦਿੱਤਾ ਉਨਾ ਚਿਰ ਨਹੀਂ ਹੁੰਦਾ। ਅਸੀਂ ਅੱਜ ਉਹਨਾਂ ਨਾਲ ਫੈਸਲਾ ਕਰਕੇ ਆਏ ਆ ਵੀ ਛੇ ਤਰੀਕ ਦੀ ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਦੀ ਰੈਲੀ ਆ ਬਹੁਤ ਵੱਡੀ ਅਸੀਂ ਬਰਨਾਲੇ ਕਰ ਰਹੇ ਆ। ਉਸ ਤੋਂ ਬਾਅਦ ਜੇ ਨਾ ਇਹ ਪੁਲ ਬਣਿਆ ਤਾਂ ਅਸੀਂ ਜਿਹੜਾ ਆਪਣਾ ਹਾਈਵੇ ਜਾਂਦਾ ਤਪੇ ਤੋਂ ਮੋਗਾ ਰੋਡ, ਉਹ ਹਾਈਵੇ ਅਸੀਂ ਜਾਮ ਕਰਾਂਗੇ। ਉਹਨਾਂ ਨੂੰ ਅੱਜ ਅਸੀਂ ਸਿੱਧੀ ਚੇਤਾਵਨੀ ਦੇ ਕੇ ਆਏ ਆ।
ਸਾਰੇ ਪਿੰਡ ਵੱਲੋਂ ਸਾਡਾ ਇਹ ਫੈਸਲਾ ਗਾ।
ਇਹ ਜਿਹੜਾ ਪੁਲ ਟੁੱਟਿਆ ਸਾਡਾ ਜੀ ਮੌੜ ਨਾਭੇ ਤੋਂ ਸਿੰਘਾਂ ਨੂੰ ਜੋੜਦਾ ਗਾ ਜੀ। ਇਹ ਇਹਨੂੰ ਘੱਟੋ ਘੱਟ ਸਾਲ ਤੱਕ ਸਾਲ ਹੋਣ ਵਾਲਾ ਚਲਾ ਟੁੱਟੇ ਪੁਲ ਨੂੰ, ਅਤੇ ਮੁਸ਼ਕਲਾਂ ਸਾਨੂੰ ਬਹੁਤ ਆ ਰਹੀਆਂ ਨੇ ਇਸ ਚੀਜ਼ ਦੀਆਂ। ਕਦੋਂ ਵੀ ਲੰਘਣਾ ਕਰਨਾ, ਆਹ ਰਸਤਾ ਜਿਹੜਾ ਕੱਚਾ ਇੱਥੋਂ ਦੀ ਘੁੰਮ ਕੇ ਉੱਤੋਂ ਦੀ ਆਉਣਾ ਪੈਂਦਾ ਗਾ। ਕਦੇ ਵੀ ਰਾਤ ਨੂੰ ਵੀ ਆਉਣਾ ਜਾਂ ਕੁਛ ਵੀ ਆਉਣਾ ਤਾਂ ਲੰਘਣਾ ਦਾ ਡਰ ਵੀ ਰਹਿੰਦਾ ਹਰ ਟਾਈਮ। ਅਤੇ ਉਦੋਂ ਇੱਕ ਵਾਰੀ ਮਿੱਟੀ 'ਤੇ ਪੈ ਗਈ ਸੀਗੀ ਅਤੇ ਉਦੋਂ ਖਤਰਾ ਸੀਗਾ ਸੂਆ ਟੁੱਟਣ ਦਾ, ਉਹ ਟੁੱਟ ਕੇ ਨਾਲ ਦੀ ਨਾਲ ਦੇ ਖੇਤ ਨੇ ਕਿੰਨੇ ਨੀਵੇਂ ਨੇ ਸਾਰੇ ਪਾਸੇ, ਨੁਕਸਾਨ ਉਹਦਾ ਵੀ ਕਿੰਨਾ ਵੱਡਾ ਹੋਇਆ। ਬਹੁਤ ਘਟਨਾ ਆਉਂਦੀਆਂ ਨੇ। ਹੁਣ ਵੀ ਇੱਕ ਆਪਣਾ ਥੋੜ੍ਹਾ ਕੁ ਟਾਈਮ ਪਹਿਲਾਂ ਮੈਂ ਲੰਘਿਆ ਸੀਗਾ ਅਤੇ ਉਦੋਂ ਇੱਕ ਗੱਡੀ ਆਈ, ਉਹ ਬੰਦਾ ਬਾਹਰੋਂ ਆਇਆ ਸੀਗਾ, ਉਹ ਕਹਿੰਦਾ ਰਸਤਾ ਕਿੱਥੋਂ ਦੀ ਆ, ਅਤੇ ਉਹ ਅਣਜਾਣ ਬੰਦਾ, ਉਹਨੂੰ ਅੱਧਾ ਘੰਟਾ ਖੜ੍ਹੇ ਨੂੰ ਹੋ ਗਿਆ ਸੀ ਇੱਥੇ, ਮੈਂ ਲੰਘਾਂ ਕਿੱਥੋਂ ਦੀ, ਉਹਨੂੰ ਰਸਤਾ ਨਹੀਂ ਪਤਾ ਵੀ ਉਹ ਦੱਸਣਾ ਪੈਂਦਾ ਵੀ ਕਿੱਥੋਂ ਦੀ ਕੀ ਹੈਗਾ। ਅਤੇ ਇੱਕ ਉਦੋਂ ਮੌਸਮ ਠੰਡ ਵਾਲਾ, ਧੁੰਦ ਵਾਲਾ ਟਾਈਮ ਆ, ਜੇ ਗੱਡੀ ਤੇਜ਼ ਆ ਗਈ ਤਾਂ ਕੋਈ ਜਾਨੀ ਮਾਲੀ ਨੁਕਸਾਨ ਕਿੰਨਾ ਵੱਡਾ ਹੋਏਗਾ ਇਸ ਚੀਜ਼ ਦਾ।
ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹ ਹੈ ਵੀ ਇਹਦਾ ਵੀ ਜਲਦੀ ਤੋਂ ਜਲਦੀ ਇਹ ਇਹ ਪੁਲੀ ਦਾ ਨਿਰਮਾਣ ਹੋਣਾ ਚਾਹੀਦਾ, ਜਿੰਨਾ ਜਲਦੀ ਹੋ ਸਕੇ।